5 ਕਨਾਲਾਂ ਦੇ ਵਿੱਚ ਲਗਾਏ ਗਏ ਲਗਭਗ 60 ਤੋਂ 70 ਜਿਹੜੇ ਫਲਾਂ ਵਾਲੇ ਪੌਦੇ, ਵੱਖ-ਵੱਖ ਫਸਲਾਂ ਦੀ ਕਾਸ਼ਤ ਤੇ ਕਿਸ ਤਰ੍ਹਾਂ ਜਿਹੜਾ ਆਪਾਂ ਕੁਦਰਤੀ ਤਰੀਕੇ ਨਾਲ ਸਾਰੀਆਂ ਚੀਜ਼ਾਂ ਦੀ ਸਾਂਭ ਸੰਭਾਲ ਕਰਦੇ ਆਂਗੇ, ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਵਿੱਚ ਕੀ ਕੀ ਜਿਹੜੇ ਆਪਾਂ ਨੂੰ ਧਿਆਨ ਰੱਖਣੇ ਚਾਹੀਦੇ ਆ, ਫਲਾਂ ਵਾਲੇ ਪੌਦਿਆਂ ਦੇ ਵਿੱਚ ਕਿਸ ਗੱਲ ਦਾ ਧਿਆਨ ਰੱਖਣਾ ਤੇ ਕੀ ਸੋਚ ਕੇ ਜਿਹੜਾ ਆਪਾਂ ਆਪਣੇ ਪੂਰੇ ਖੇਤ ਦਾ ਮਾਡਲ ਬਣਾਇਆ ਹੈਗਾ, ਉਹਨਾਂ ਸਾਰੀਆਂ ਚੀਜ਼ਾਂ ਬਾਰੇ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਜਿਹੜਾ ਸ਼ੇਅਰ ਕਰ ਦਿਆ ਕਰੋ ਤਾਂ ਜੋ ਦਿੱਤੀ ਗਈ ਜਾਣਕਾਰੀ ਵੱਧ ਤੋਂ ਵੱਧ ਵੀਰਾਂ ਤੱਕ ਪਹੁੰਚ ਸਕੇ। ਹੁਣ ਆਪਾਂ ਜਿਹੜੀ ਇਕੱਲੇ ਇਕੱਲੇ ਬੂਟੇ ਬਾਰੇ ਜਿਹੜਾ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਵੀਡੀਓ ਦੇ ਵਿੱਚ। ਵੀਡੀਓ ਜ਼ਿਆਦਾ ਲੰਮੀ ਨਾ ਜਾਵੇ ਤਾਂ ਇਹਨੂੰ ਦੋ ਤਿੰਨ ਭਾਗਾਂ ਦੇ ਵਿੱਚ ਬਣਾਵਾਂਗੇ। ਪਹਿਲੇ ਭਾਗ ਦੇ ਵਿੱਚ ਜਿਹੜਾ ਫਲਾਂ ਵਾਲੇ ਪੌਦੇ ਤੇ ਕੁਛ ਕੁ ਲਗਾਈਆਂ ਗਈਆਂ ਫਸਲਾਂ ਬਾਰੇ ਜਿਹੜੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰ ਲਈਏ ਕਿ ਇਸ ਲਾਈਨ ਦੇ ਵਿੱਚ ਜਿਹੜੀ ਇਹ ਢਕੇ ਗਏ ਜਿਹੜੇ ਤੁਸੀਂ ਪੌਦੇ ਦੇਖ ਰਹੇ ਹੋ, ਇਹ ਹੈਗੇ ਜੀ ਪਪੀਤੇ ਦੇ। ਪਪੀਤੇ ਨੂੰ ਜਿਹੜਾ ਸਰਦੀ ਤੋਂ ਬਚਾਉਣ ਲਈ ਢਕਣਾ ਜ਼ਰੂਰੀ ਹੋ ਜਾਂਦਾ ਹੈਗਾ ਤੇ ਢਕਣ ਤੋਂ ਪਹਿਲਾਂ ਜਿਹੜੀ ਕਿਲੋ ਕਿਲੋ ਗੰਡੋਇਆਂ ਦੀ ਖਾਦ ਸਾਰੇ ਬੂਟਿਆਂ ਦੀਆਂ ਜੜ੍ਹਾਂ ਦੇ ਵਿੱਚ ਗੁੱਡੀ ਆ, ਉੱਪਰੋਂ ਉੱਪਰੋਂ ਢਕਿਆ ਹੈਗਾ, ਥੱਲਿਓਂ ਜ਼ਿਆਦਾ ਦੱਬਿਆ ਨਹੀਂ ਆਪਾਂ ਕਾਗਜ਼ ਨੂੰ, ਕਿਉਂਕਿ ਕੋਰਾ ਜ਼ਿਆਦਾ ਨੁਕਸਾਨ ਪਹੁੰਚਾਉਂਦਾ ਬੂਟਿਆਂ ਨੂੰ। ਬਾਕੀ ਜਿਹੜੀ ਆਮ ਨੋਰਮਲ ਠੰਡ ਆ ਉਹਦੇ ਨਾਲ ਕੋਈ ਖਾਸ ਨੁਕਸਾਨ ਜਿਹੜਾ ਬੂਟਿਆਂ ਨੂੰ ਨਹੀਂ ਹੁੰਦਾ। ਤੇ ਇਹ ਜਿਹੜਾ ਸਾਰਾ ਸੈਕਸ਼ਨ ਹੈਗਾ ਇਹ ਆਪਾਂ ਸਬਜ਼ੀ ਲਈ ਰੱਖਿਆ ਹੋਇਆ ਹੈਗਾ ਤੇ ਕੁਛ ਕੁ ਜਿਹੜਾ ਫੁੱਲਾਂ ਦੇ ਪੌਦੇ ਇਹਦੇ ਵਿੱਚ ਤਜਰਬੇ ਦੇ ਤੌਰ 'ਤੇ ਆਪਾਂ ਲਾਏ ਹੋਏ ਹੈਗੇ। ਬਾਕੀ ਜਿਹੜਾ ਇਹ ਇੰਨਾ ਜਿਹੜਾ ਸੈਕਸ਼ਨ ਹੈਗਾ ਇਹ ਸਬਜ਼ੀ ਵਾਲਾ ਹੋ ਗਿਆ। ਇਹ ਨਿੰਬੂ ਆ ਗਿਆ ਜੀ, ਕੁੰਭਘਾਟ ਵੈਰਾਈਟੀ ਹੈਗੀ ਜਿਹੜੀ ਕਿ ਸਰਦੀਆਂ ਦੇ ਵਿੱਚ ਪੱਕਦੀ ਹੈ। ਹੁਣ ਇਹਨਾਂ ਨੂੰ ਤੋੜ ਕੇ ਜਿਹੜਾ ਅਚਾਰ ਪਾਉਣ ਦੇ ਲਈ ਵਰਤਿਆ ਜਾਵੇਗਾ। ਆਪਾਂ ਇਹਦਾ ਰਸ ਕੱਢ ਕੇ ਵੀ ਰੱਖ ਸਕਦੇ ਹੈਗੇ, ਜਿਹੜਾ ਕਿ ਗਰਮੀਆਂ ਦੇ ਵਿੱਚ ਵਰਤਿਆ ਜਾ ਸਕਦਾ ਹੈਗਾ। ਉਸ ਤੋਂ ਬਾਅਦ ਫੇਰ ਪਪੀਤਾ, ਜਿਹੜੀ ਪਪੀਤੇ ਦੀ ਫਸਲ ਆ ਗਈ ਉਹ ਫਲਾਂ ਵਾਲੇ ਪੌਦਿਆਂ ਦੇ ਵਿੱਚ ਅੰਤਰ ਫਸਲ ਦੇ ਤੌਰ 'ਤੇ ਲਗਾਈ ਗਈ ਹੈਗੀ। ਤੇ ਕੁਛ ਕੁ ਜਿਹੜੇ ਜੜੀ ਬੂਟੀਆਂ ਵਾਲੇ ਪੌਦੇ ਆ ਜਾਂ ਮੈਡੀਸਨਲ ਪਲਾਂਟ ਆਗੇ ਉਹ ਵੀ ਆਪਾਂ ਲਾਏ ਹੋਏ ਆ। ਜਿਵੇਂ ਤੁਸੀਂ ਦੇਖ ਸਕਦੇ ਹੋਗੇ ਇਹ ਪੌਦਾ ਜਿਹੜਾ ਹੈਗਾ ਜੀ ਇਹ ਸਰਪਗੰਧਾ ਦਾ ਹੈਗਾ। ਇਹ ਜਿਹੜਾ ਆਯੁਰਵੈਦਿਕ ਦੇ ਵਿੱਚ ਕਾਫੀ ਜਿਹੜਾ ਇਸ ਜਿਹੜੀ ਪੌਦੇ ਦੀ ਮਹੱਤਤਾ ਹੈਗੀ ਹੈਗੀ। ਇਹ ਜਿਹੜੇ ਇਹਦੇ ਬੀਜ ਨੇਗੇ ਇਹ ਖਾਣ ਲਈ ਨਹੀਂ ਵਰਤੇ ਜਾਂਦੇ। ਜਿਹੜੀ ਇਹਦੀ ਜੜ ਹੈਗੀ ਸਿਰਫ ਤੇ ਸਿਰਫ ਜਿਹੜੀ ਉਹ ਦਵਾਈਆਂ ਦੇ ਵਿੱਚ ਵਰਤੀ ਜਾਂਦੀ ਹੈ। ਇਹ ਵੀ ਕਿਸੇ ਜਿਹੜਾ ਆਯੁਰਵੈਦਿਕ ਡਾਕਟਰ ਦੀ ਜਾਂ ਕਿਸੇ ਜਿਹੜੀ ਡਾਕਟਰ ਦੀ ਸਲਾਹ ਦੇ ਨਾਲ ਹੀ ਵਰਤਣੀ ਚਾਹੀਦੀ ਹੈ। ਆਪਣੀ ਸਲਾਹ ਦੇ ਨਾਲ ਇਸ ਤਰ੍ਹਾਂ ਦੇ ਪੌਦੇ ਜਿਹੜੇ ਨਹੀਂ ਵਰਤਣੇ ਚਾਹੀਦੇ ਆਪਾਂ ਨੂੰ। ਇਸ ਤੋਂ ਬਾਅਦ ਇੱਥੇ ਚੀਕੂ ਦਾ ਪਲਾਂਟ ਆ ਗਿਆ। ਜਿਹੜੇ ਬੂਟੇ ਇੱਕੋ ਲਾਈਨ ਦੇ ਵਿੱਚ ਵੱਖੋ ਵੱਖਰੇ ਲਾਉਣ ਦਾ ਮੁੱਖ ਕਾਰਨ ਕੀ ਆ? ਉਹਦਾ ਮੁੱਖ ਕਾਰਨ ਇਹ ਹੈ ਕਿ ਜਿਹੜਾ ਆਪਾਂ ਕੰਪੀਟੀਸ਼ਨ ਬੂਟਿਆਂ ਦੇ ਵਿੱਚ ਘੱਟ ਤੋਂ ਘੱਟ ਰੱਖਣ ਦੀ ਕੋਸ਼ਿਸ਼ ਕੀਤੀ ਆ। ਜਦੋਂ ਇੱਕ ਤਰ੍ਹਾਂ ਦੇ ਬੂਟੇ ਹੁੰਦੇ ਆ ਜਾਂ ਇੱਕ ਤਰ੍ਹਾਂ ਦੀ ਫਸਲ ਹੁੰਦੀ ਆ ਤਾਂ ਉਹਨੂੰ ਉਸੇ ਹੀ ਤਰ੍ਹਾਂ ਦੇ ਤੱਤ ਜਿਹੜੇ ਮਿੱਟੀ ਦੇ ਵਿੱਚੋਂ ਚਾਹੀਦੇ ਹੁੰਦੇ ਆ ਤੇ ਉਹ ਇੱਕ ਦੂਜੇ ਨਾਲ ਜਿਹੜਾ ਉਹਨਾਂ ਦਾ ਕੰਪੀਟੀਸ਼ਨ ਚੱਲਦਾ ਰਹਿੰਦਾ ਹੈਗਾ।
ਪਰ ਜਦੋਂ ਆਪਾਂ ਵੱਖੋ ਵੱਖਰੇ ਬੂਟੇ ਲਾਉਣੇ ਆ ਤਾਂ ਉਹ ਇੱਕ ਦੂਜੇ ਦੇ ਕੰਪੀਟੀਸ਼ਨ ਦੀ ਬਜਾਏ ਉਹਨਾਂ ਦੀ ਮਦਦ ਕਰਦੇ ਹੈਗੇ। ਉਸੇ ਤਰੀਕੇ 'ਤੇ ਜਿਹੜਾ ਆਪਾਂ ਖੇਤ ਦੇ ਵਿੱਚ ਕੰਮ ਕੀਤਾ ਗਾ। ਫੇਰ ਪਪੀਤਾ ਆ ਗਿਆ ਅਤੇ ਸਬਜ਼ੀਆਂ ਵਾਲੇ ਸੈਕਸ਼ਨ ਦੇ ਵਿੱਚ ਵੱਖੋ ਵੱਖਰੀਆਂ ਜਿਹੜੀਆਂ ਸਬਜ਼ੀਆਂ ਲਾਈਆਂ ਹੋਈਆਂ। ਹਰ ਇੱਕ ਚੀਜ਼ ਜਿਹੜੀ ਬਿਨਾਂ ਕਿਸੇ ਖਾਦ ਦੀ ਵਰਤੋਂ ਤੋਂ ਅਤੇ ਬਿਨਾਂ ਕਿਸੇ ਰਸਾਇਣਿਕ ਛਿੜਕਾਅ ਤੋਂ ਜਿਹੜੀ ਆਪਾਂ ਹੁਣ ਤੱਕ 2020 ਤੋਂ ਲੈ ਕੇ ਜਿਹੜੀ ਪੈਦਾ ਕਰ ਰਹੇ ਹਾਂ। ਅੱਗੇ ਆੜੂ ਆ ਗਿਆ ਜੀ। ਆੜੂ ਦੀ ਉਮਰ ਜਿਹੜੀ ਲਗਭਗ 4 ਸਾਲ ਦੀ ਹੈ, ਤੁਸੀਂ ਦੇਖ ਸਕਦੇ ਹੋਗੇ। ਇਹਦਾ ਕਟਾਈ ਦਾ ਜਿਹੜਾ ਵਾ ਸਮਾਂ ਹੁਣ ਆ ਗਿਆ, ਇਹਦੀ ਕਟਾਈ ਆਪਾਂ 2-4 ਦਿਨਾਂ ਦੇ ਵਿੱਚ ਕਰਨੀ ਹੈਗੀ। ਉਸ ਤੋਂ ਬਾਅਦ ਅੱਗੇ ਜਿਹੜਾ ਤੁਸੀਂ ਉਹ ਕਾਗਜ਼ ਦੇ ਥੱਲੇ ਢਕਿਆ ਦੇਖ ਰਹੇ ਹੋ, ਉਹ ਸਟ੍ਰਾਬੇਰੀ ਹੈਗੀ ਅਤੇ ਇਹ ਪਪੀਤਾ ਫੇਰ ਨਾਲ ਜਿਹੜੀ ਸਬਜ਼ੀ ਅਤੇ ਉਸੇ ਤਰ੍ਹਾਂ ਹੀ ਇਹਦੇ ਆੜੂ ਦੇ ਨਾਲ ਜਿਹੜਾ ਆਪਣਾ ਨਾਸ਼ਪਤੀ ਦਾ ਬੂਟਾ ਹੈਗਾ ਗਾ, ਨਾਸ਼ਪਤੀ ਦਾ ਵੀ ਕਟਾਈ ਦਾ ਬਿਲਕੁਲ ਢੁਕਵਾਂ ਸਮਾਂ ਚੱਲ ਰਿਹਾ ਹੈਗਾ। ਬੇਰੀ ਅਤੇ ਅਮਰੂਦ ਨੂੰ ਛੱਡ ਕੇ ਜਿਹੜਾ ਕਟਾਈ ਦਾ ਸਮਾਂ ਵੀ ਚੱਲ ਰਿਹਾ ਅਤੇ ਜਿਹੜਾ ਖਾਦ ਦੇਣ ਦਾ ਵੀ ਸਮਾਂ ਚੱਲ ਰਿਹਾ ਹੈਗਾ। ਇਹ ਨਾਸ਼ਪਤੀ ਦਾ ਪੌਦਾ ਹੈਗਾ, ਲਗਭਗ ਸਾਰੇ ਪੱਤੇ ਜਿਹੜੇ ਹੁਣ ਝੜ ਚੁੱਕੇ ਹੈਗੇ ਅਤੇ ਕਟਾਈ ਕਿਸ ਤਰ੍ਹਾਂ ਕਰਨੀ ਹੈ ਉਸ ਸੰਬੰਧੀ ਜਿਹੜੀ ਪੂਰੀ ਵੀਡੀਓ ਜਲਦ ਲੈ ਕੇ ਆਵਾਂਗੇ। ਇਸੇ ਤਰ੍ਹਾਂ ਕੁਛ ਕੁ ਬੂਟਿਆਂ ਦਾ ਨੁਕਸਾਨ ਵੀ ਹੋ ਜਾਂਦਾ, ਜਿਵੇਂ ਤੁਸੀਂ ਦੇਖ ਰਹੇ ਹੋਗੇ ਕਾਫੀ ਪੁਰਾਣਾ ਨਿੰਬੂ ਲੱਗਿਆ ਹੋਇਆ ਸੀਗਾ, ਇਹ ਖਤਮ ਹੋ ਗਿਆ ਬੂਟਾ ਹੁਣ। ਉਹਦਾ ਮੁੱਖ ਕਾਰਨ ਜਿਹੜਾ ਮਿੱਟੀ ਅਤੇ ਪਾਣੀ ਦੀ ਸਮੱਸਿਆ ਹੁੰਦੀ ਹੈ। ਅਤੇ ਇਹ ਦੇਸੀ ਅਨਾਰ, ਉਸ ਤੋਂ ਬਾਅਦ ਸੇਬ ਲੱਗਿਆ ਹੋਇਆ ਆਪਣੇ ਕੋਲੇ ਅਤੇ ਇਹ ਸਟ੍ਰਾਬੇਰੀ ਢੱਕੀ ਹੋਈ ਹੈ ਜੀ। ਇਹ ਬੱਗੂ ਗੋਸ਼ੇ ਦਾ ਬੂਟਾ ਗਾ, ਇਹਦਾ ਵੀ ਕਟਾਈ ਦਾ ਜਿਹੜਾ ਸਮਾਂ ਚੱਲ ਰਿਹਾ ਹੈਗਾ। ਫੇਰ ਆਪਣਾ ਪਪੀਤਾ ਅੰਤਰ ਫਸਲ ਦੀ ਤੌਰ 'ਤੇ, ਉਸ ਤੋਂ ਅੱਗੇ ਜਿਹੜਾ ਚਕੋਤਰੇ ਦਾ ਬੂਟਾ ਤੁਸੀਂ ਦੇਖ ਸਕਦੇ ਹੋਗੇ, ਫੇਰ ਪਪੀਤਾ ਅਤੇ ਨਾਲ ਜਿਹੜਾ ਕਿੰਨੂ ਅਤੇ ਇਹ ਗੋਭੀ ਅਤੇ ਇਹ ਜਿਹੜਾ ਪੀਲੇ ਆਲੂ ਬੁਖਾਰੇ ਦਾ ਪੌਦਾ ਗਾ। ਵਿੱਚ ਖੇਤ ਦੇ ਵਿੱਚ ਕਿਤੇ ਕਿਤੇ ਜਿਹੜੇ ਖਿਲਰਵੇਂ ਆਪਾਂ ਗੇਂਦੇ ਦੇ ਬੂਟੇ ਵੀ ਲਾਏ ਹੋਏ ਆ, ਜਿਹੜੇ ਕਿ ਨਿਮਾਟੋਡ ਤੋਂ ਬਚਾਅ ਕਰਦੇ ਨੇ। ਇਹ ਆਪਣੀ ਮਿਰਚ, ਬਦਾਮ, ਬੇਰੀ, ਕਿੰਨੂ, ਸੁਹੰਜਣਾ ਦੇ ਬੂਟੇ ਕੰਧ ਦੇ ਨਾਲ ਸੇਕ ਤੋਂ ਬਚਾਉਣ ਲਈ। ਇਹ ਬਜਰਦੰਤੀ ਅਤੇ ਜਿਹੜਾ ਇਹ ਹੈਗਾ ਜੀ ਦੇਸੀ ਅੰਜੀਰ। ਇਹ ਜਿਹੜੇ ਤੁਹਾਨੂੰ ਆਪਾਂ ਦੱਸਿਆ ਸੀ ਜਿਵੇਂ ਗੇਂਦੇ ਦੇ ਬੂਟੇ, ਟਮਾਟਰ, ਗੋਭੀ, ਮਿਰਚ ਅਤੇ ਇਸੇ ਤਰ੍ਹਾਂ ਹੀ ਜਿਹੜੀਆਂ ਗੰਢੇ ਵਗੈਰਾ ਅਤੇ ਹੋਰ ਜਿਹੜੇ ਸਬਜ਼ੀਆਂ ਇੰਨੇ ਕੁ ਏਰੀਏ ਦੇ ਵਿੱਚ ਆਪਾਂ ਲਾਈਆਂ ਹੋਈਆਂ ਨੇਗੀਆਂ। ਇਹ ਅੰਜੀਰ ਹੈ ਜੀ, ਇਹ ਲਗਭਗ ਜਿਹੜੀ ਦੇਸੀ ਅੰਜੀਰ ਹੈ ਸਾਰਾ ਸਾਲ ਹੀ ਇਹਦੇ ਉੱਪਰ ਲੱਗਦੀ ਰਹਿੰਦੀ ਹੈਗੀ। ਜਿਹੜਾ ਪੱਕਣ ਦਾ ਮੁੱਖ ਸਮਾਂ ਹੁੰਦਾ ਉਹ ਜਿਹੜੀ ਗਰਮੀਆਂ ਦੇ ਵਿੱਚ ਫਸਲ ਆਉਂਦੀ ਹੈਗੀ, ਉਦੋਂ ਜ਼ਿਆਦਾ ਜਿਹੜਾ ਤਾਂ ਪਕਾ ਮਿਲਦਾ ਆਪਾਂ ਨੂੰ। ਬਾਕੀ ਅੱਗੇ ਫੁੱਲਾਂ ਵਾਲੇ ਬੂਟੇ, ਨਸਟਰੂਸ਼ੀਅਮ ਅਤੇ ਨਾਲ ਜਿਹੜੀਆਂ ਦੇਸੀ ਟਮਾਟਰ ਦੀਆਂ ਕੁਛ ਕੁ ਜਿਹੜੀਆਂ ਵੈਰਾਈਟੀਆਂ ਆਪਾਂ ਲਾਈਆਂ ਹੋਈਆਂ ਹੈਗੀਆਂ। ਜਿਹੜੀ ਬਾਊਂਡਰੀ ਹੈਗੀ ਉਹ ਨਿੰਬੂ ਲਗਾਇਆ ਗਿਆ ਸਾਰਾ। ਅਤੇ ਵੀਡੀਓ ਜ਼ਿਆਦਾ ਲੰਬੀ ਨਾ ਜਾਵੇ, ਇਸ ਕਰਕੇ ਜਿਹੜਾ ਅਗਲਾ ਸੈਕਸ਼ਨ ਦੀ ਵੀਡੀਓ ਅਗਲੇ ਭਾਗ ਦੇ ਵਿੱਚ ਤੁਸੀਂ ਦੇਖੋਗੇ। ਅਤੇ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲਈ ਜਾਂ ਸੁਝਾਅ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਕਮੈਂਟ ਛੱਡ ਸਕਦੇ ਹੋ ਅਤੇ ਅਸੀਂ ਹਰ ਇੱਕ ਸੰਭਵ ਮਦਦ ਕਰਨ ਦੀ ਜਿਹੜੀ ਤੁਹਾਡੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।